ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਬਹੁਤ ਸਾਰੇ ਵੀਰਾਂ ਦੇ ਮੈਸੇਜ ਆ ਰਹੇ ਸੀ ਵੀ ਆਪਾਂ ਨੂੰ ਡਬਲ ਟੈਰੀ ਟਰਾਲੀ ਚਾਹੀਦੀ ਹੈ ਗਿਆਰਾਂ ਸਾਢੇ ਛੇ ਦੀ, ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਗਿਆਰਾਂ ਸਾਢੇ ਛੇ ਦੀ। ਤੇ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ, ਮਾਲਕ ਵੀਰ ਦਾ ਮੋਬਾਈਲ ਨੰਬਰ ਅਤੇ ਰੇਟ ਵੀ ਦੱਸਾਂਗੇ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜੇ ਤੁਸੀਂ ਵੀ ਐਡ ਲਗਾਉਣੀ ਆ ਤਾਂ ਸੰਦ ਦੀਆਂ ਚਾਰ ਪੰਜ ਫੋਟੋਆਂ ਆਪਾਂ ਨੂੰ WhatsApp number screen ਤੇ ਦਿੱਤਾ ਹੋਇਆ ਜੀ, ਇਹਦੇ ਉੱਤੇ ਭੇਜ ਸਕਦੇ ਹੋ। ਸਾਰੀ ਜਾਣਕਾਰੀ ਸਮੇਤ ਤੁਹਾਡੀ ਐਡ ਲੱਗ ਜੂ ਜੀ, ਬਿਲਕੁਲ ਫ੍ਰੀ ਦੇ ਵਿੱਚ ਐਡ ਆ ਜੀ, ਕੋਈ ਚਾਰਜਸ ਨਹੀਂ ਲਏ ਜਾਂਦੇ। ਤੇ ਬਾਕੀ ਟਰਾਲੇ ਦੀ ਗੱਲ ਕਰਦੇ ਹਾਂ ਗਿਆਰਾਂ ਛੇ ਦਾ ਜੀ, ਗਿਆਰਾਂ ਛੇ ਛੇ ਦਾ ਜੀ, ਸਾਢੇ ਛੇ ਫੁੱਟ ਚੌੜਾ ਜੀ ਤੇ ਗਿਆਰਾਂ ਫੁੱਟ ਲੰਬਾ ਜੀ। ਤੇ ਬਾਕੀ ਟਾਟਾ ਦਾ ਮਾਲ ਲੱਗਿਆ ਹੋਇਆ ਜੀ, ਟਾਟਾ ਦਾ ਹਿੱਸਾ, ਟਾਟਾ ਦੀਆਂ ਹੱਬਾਂ ਜੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪੂਰੇ ਚੰਗੇ ਪੰਜਾਹ ਪਰਸੈਂਟ ਪਏ ਆ, ਬੇਦਾਗ ਟਾਇਰ। ਤੇ ਦਸ ਇੰਚੀ ਚਾਸੀ ਹੈ ਜੀ ਇਹਦੀ, ਦਸ ਇੰਚੀ ਐਮ ਸੀ ਦੀ ਭਾਰੀ ਚਾਸੀ ਲੱਗੀ ਹੋਈ ਆ। ਬਾਕੀ ਚਾਦਰ ਵੀ ਪੂਰੀ ਮਜ਼ਬੂਤ ਲੱਗੀ ਹੋਈ ਜੀ। ਬਾਕੀ ਫਰਸ਼ ਦੀਆਂ ਫੋਟੋਆਂ ਵੀ ਵਿੱਚੋਂ ਦੇਖ ਲਓ, ਕਿਤੋਂ ਕੋਈ ਦਬੀ ਨਹੀਂ, ਕਿਤੋਂ ਕੋਈ ਗਲੀ ਨਹੀਂ, ਸਮਝ ਲਓ ਨਿਊ ਕੰਡੀਸ਼ਨ ਦਾ ਟਰਾਲਾ ਪਿਆ ਜੀ। ਵਿੱਡ ਵੀ ਨਾਲ ਤੁਹਾਨੂੰ ਮਿਲ ਜੂਗਾ ਜੀ ਢਾਈ ਫੁੱਟ। ਵਿੱਡ ਦੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ ਸਕਰੀਨ ਉੱਤੇ ਦਿੱਤੀਆਂ ਜਾਂ। ਰੰਗ ਰੁੰਗ ਵੀ ਪੂਰਾ ਚੰਗਾ ਹੋਇਆ, ਨਿਊ ਕੰਡੀਸ਼ਨ ਦਾ ਹੀ ਟਰਾਲਾ ਪਿਆ ਜੀ। ਤੇ ਬਾਕੀ ਇਹ ਖੜਾ ਜੀ ਜਲੌਰ ਪਿੰਡ ਦੇ ਵਿੱਚ, ਜ਼ਿਲ੍ਹਾ ਬਰਨਾਲਾ ਜੀ। ਤੇ ਸਕਰੀਨ ਦੇ ਉੱਤੇ ਮੁੱਲ ਤੇ ਮਾਲਕ ਵੀਰ ਦਾ ਨੰਬਰ ਸ਼ੋਅ ਹੋ ਰਿਹਾ ਜੀ, ਤੇ ਤੁਸੀਂ ਵੀਰ ਨਾਲ ਗੱਲ ਕਰਕੇ ਟਰਾਲੇ ਬਾਰੇ ਖਰੀਦ ਸਕਦੇ ਹੋ। ਬਾਕੀ ਰੇਟ ਦਾ ਮੌਕੇ ਤੇ ਮਾਣ ਤਾਨ ਹੋ ਜਾਂਦਾ ਜੀ, ਕੋਈ ਫਿਕਸ ਰੇਟ ਨਹੀਂ ਹੁੰਦਾ। ਤੇ ਵੀਰ ਨਾਲ ਗੱਲ ਕਰ ਲਿਓ, ਸਾਰੀ ਜਾਣਕਾਰੀ ਲੈ ਲਿਓ ਵੀਰ ਤੋਂ ਜੀ। ਹੋਰ ਵੀ ਜਾਣਕਾਰੀ ਜਿਹੜੀ ਕੋਈ ਵੀਡੀਓ ਦੇ ਵਿੱਚ ਰਹਿ ਗਈ ਹੋਵੇ ਤੁਸੀਂ ਲੈ ਸਕਦੇ ਹੋ। ਬਾਕੀ ਟਰਾਲਾ ਪੂਰਾ ਚੰਗਾ ਜੀ, ਕਿਤੋਂ ਕੋਈ ਗਲਿਆ ਨਹੀਂ, ਮਿੱਟੀ ਮੁੱਟੀ ਦੇ ਕੰਮ ਨੂੰ ਜਿਵੇਂ ਮਰਜ਼ੀ ਆਪਾਂ ਲਾ ਸਕਦੇ ਜੀ। ਵੀਰਾਂ ਦੇ ਮੈਸੇਜ ਆਉਂਦੇ। ਬਾਕੀ ਹੁਣ ਮਿੱਟੀ ਦਾ ਸੀਜ਼ਨ ਚੱਲ ਪਿਆ, ਟਰਾਲੇ ਆਮ ਮਿੱਟੀ ਤੇ ਚੱਲ ਰਹੇ ਆ ਜੀ। ਤੇ ਗਾਂਹ ਮੱਕੀ ਦਾ ਵੀ ਸੀਜ਼ਨ ਆਉਣਾ, ਇਸ ਕਰਕੇ ਟਰਾਲਿਆਂ ਦੀ ਬਹੁਤ ਜ਼ਰੂਰਤ ਸੀ ਤੇ ਵੀਰਾਂ ਨੂੰ ਟਰਾਲੇ ਚਾਹੀਦੇ, ਇਸ ਕਰਕੇ ਲੈ ਕੇ ਆਏ ਜੀ। ਮਾਲਕ ਵੀਰ ਨਾਲ ਸੰਪਰਕ ਕਰ ਲਿਓ, ਸਕਰੀਨ ਦੇ ਉੱਤੇ ਨੰਬਰ ਦਿੱਤਾ।